ਡੇਰਾ ਸ਼ਰਧਾਲੂ ਜਿੱਥੇ ਜਿਉਂਦੇ ਜੀ ਆਪਣਾ ਜੀਵਨ ਮਾਨਵਤਾ ਭਲਾਈ ਕਾਰਜਾਂ ਨੂੰ ਸਮਰਪਿਤ ਕਰਦੇ ਹਨ, ਉੱਥੇ ਹੀ ਮਰਨ ਤੋਂ ਬਾਅਦ ਵੀ ਇਹ ਡੇਰਾ ਸ਼ਰਧਾਲੂ ਦੂਜਿਆਂ ਦੇ ਲਈ ਮਿਸਾਲ ਸਾਬਿਤ ਹੁੰਦੇ ਹਨ। ਗੱਲ ਕਰੀਏ ਬਲਾਕ ਪਟਿਆਲਾ ਦੇ ਤ੍ਰਿਪੜੀ ਏਰੀਏ ਦੀ ਭੈਣ ਪਰਮਿੰਦਰ ਇੰਸਾਂ, ਉਮਰ ਪੰਤਾਲੀ ਸਾਲ, ਪਤਨੀ ਭਰਤ ਇੰਸਾਂ, ਵਾਸੀ ਤ੍ਰਿਪੜੀ ਬਲਾਕ ਪਟਿਆਲਾ, ਜਿਨ੍ਹਾਂ ਨੇ ਜਿਉਂਦੇ ਜੀ ਆਪਣਾ ਸਰੀਰ ਦਾਨ ਕਰਨ ਦੇ ਫਾਰਮ ਭਰੇ ਹੋਏ ਸਨ। ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕਰਕੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਸਿੱਖਿਆ ਉੱਤੇ ਫੁੱਲ ਚੜਾਏ ਹਨ। ਡੇਰਾ ਸ਼ਰਧਾਲੂ ਵੱਲੋਂ ਬੇਨਤੀ ਦਾ ਸ਼ਬਦ ਬੋਲ ਕੇ ਡੇਰਾ ਸੱਚਾ ਸੌਦਾ ਦੇ ਜ਼ਿੰਮੇਵਾਰਾਂ ਨਾਲ ਸੰਪਰਕ ਕਰਕੇ ਕਾਨੂੰਨੀ ਪ੍ਰਕਿਰਿਆ ਪੂਰੀ ਕਰਦਿਆਂ ਹੋਇਆਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਧ ਸੰਗਤ ਅਤੇ ਰਿਸ਼ਤੇਦਾਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ K N S Memorial Institute of Medical Science Doctor Barabanki Lucknow ਲਈ ਦਾਨ ਕੀਤੀ ਗਈ। ਇਸ ਮੌਕੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੇ ਸੇਵਾਦਾਰਾਂ ਅਤੇ ਸਾਧ ਸੰਗਤ ਨੇ ਸ਼ਰੀਰਦਾਨੀ ਪਰਮਿੰਦਰ ਇੰਸਾਂ ਅਮਰ ਰਹੇ ਅਮਰ ਰਹੇ ਦੇ ਆਕਾਸ਼ ਗੁੰਜਾਊ ਨਾਰੇ ਲਾਏ ਅਤੇ ਮੈਡੀਕਲ ਵੈਨ ਨੂੰ ਰਵਾਨਗੀ ਦਿੱਤੀ। ਸੱਚਖੰਡ ਵਾਸੀ ਪਰਮਿੰਦਰ ਇੰਸਾਂ ਆਪਣੇ ਪਿੱਛੋਂ ਦੋ ਪੁੱਤਰ ਕਾਰਤਿਕ ਇੰਸਾਂ ਅਤੇ ਕ੍ਰਿਸ਼ਾ ਇੰਸਾਂ ਛੱਡ ਗਏ ਹਨ। ਜ਼ਿਕਰਯੋਗ ਹੈ ਕਿ ਡੇਰਾ ਸੱਚਾ ਸੌਦਾ ਵੱਲੋਂ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਰਹਿਨੁਮਾਈ ਹੇਠ ਮਾਨਵਤਾ ਭਲਾਈ ਦੇ ਇੱਕ ਸੌ ਛਿਆਹਠ ਕਾਰਜ ਚਲਾਏ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਸਰੀਰਦਾਨ ਵੀ ਇੱਕ ਮਨੁੱਖਤਾ ਭਲਾਈ ਦਾ ਕਾਰਜ ਹੈ। ਮਰਨ ਉਪਰੰਤ ਸਰੀਰਦਾਨ ਕਰਨ ਸੰਬੰਧੀ ਲੱਖਾਂ ਦੀ ਤਾਦਾਦ ਵਿੱਚ ਡੇਰਾ ਸ਼ਰਧਾਲੂਆਂ ਨੇ ਮ੍ਰਿਤਕ ਦੇਹ ਦਾਨ ਲਈ ਫਾਰਮ ਭਰੇ ਹੋਏ ਹਨ। ਤਾਂ ਵਾਕਈ ਇਹ ਬੇਹੱਦ ਸ਼ਲਾਘਾਯੋਗ ਕਾਰਜ ਹੈ, ਕਿਉਂਕਿ ਡੇਰਾ ਸ਼ਰਧਾਲੂ ਵੱਖ-ਵੱਖ ਸੂਬਿਆਂ ਦੇ ਵਿੱਚ ਜਦੋਂ ਵੀ ਕਿਸੇ ਦਾ ਦੇਹਾਂਤ ਹੁੰਦਾ ਹੈ ਤਾਂ ਡੇਰਾ ਸ਼ਰਧਾਲੂ ਉਸ ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਹਮੇਸ਼ਾ ਆਪਣੇ ਗੁਰੂ ਮੁਰਸ਼ਿਦ ਦੇ ਪਵਿੱਤਰ ਵਚਨਾਂ ਤੇ ਅਮਲ ਕਰਦਿਆਂ ਹੋਇਆਂ ਅਮਰ ਸੇਵਾ ਮੁਹਿੰਮ ਦੇ ਤਹਿਤ ਉਸ ਮ੍ਰਿਤ ਸਰੀਰ ਨੂੰ ਮੈਡੀਕਲ ਖੋਜਾਂ ਲਈ ਦਾਨ ਕਰਕੇ ਮਨੁੱਖਤਾ ਤੇ ਬਹੁਤ ਵੱਡਾ ਪਰਉਪਕਾਰ ਕਰਦੇ ਹਨ।
ਭੈਣ ਪਰਮਿੰਦਰ ਕੌਰ ਇੰਸਾਂ, ਜੋ ਕਿ ਜਿਨ੍ਹਾਂ ਦਾ ਪਰਿਵਾਰ ਡੇਰਾ ਸੱਚਾ ਸੌਦਾ ਨਾਲ ਜੁੜਿਆ ਹੋਇਆ ਸੀ, ਅੱਜ ਉਹ ਸਾਡੇ ਵਿੱਚ ਨਹੀਂ ਰਹੇ ਤੇ ਮਾਲਕ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਪੂਜਨੀਕ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀ ਪ੍ਰੇਰਨਾ ਸਦਕਾ, ਜੋ ਕਿ ਅਨੇਕਾਂ ਹੀ ਸਮਾਜ ਭਲਾਈ ਦੇ ਕੰਮ ਚੱਲ ਰਹੇ ਨੇ ਜੀ, ਉਸ ਤਹਿਤ ਅੱਜ ਇਹਨਾਂ ਵੱਲੋਂ ਆਪਣਾ ਮਰਨ ਉਪਰੰਤ ਸਰੀਰ ਦਾਨ ਕੀਤਾ ਗਿਆ ਪਰਿਵਾਰ ਦੀ ਸਹਿਮਤੀ ਦੇ ਨਾਲ, ਕਿਉਂਕਿ ਡੇਰਾ ਸੱਚਾ ਸੌਦਾ ਵੱਲੋਂ ਸਮਾਜ ਦੀ ਭਲਾਈ ਦੇ ਲਈ ਬਹੁਤ ਕੰਮ ਕੀਤੇ ਜਾ ਰਹੇ ਹਨ। ਸਤਸੰਗ ਦੇ ਵਿੱਚ ਡਾਕਟਰਾਂ ਨੇ ਗੁਰੂ ਜੀ ਕੋਲੇ ਅਰਜ਼ ਕੀਤੀ ਵੀ ਗੁਰੂ ਜੀ, ਵੀ ਜਦੋਂ ਵੀ ਅਸੀਂ ਮੈਡੀਕਲ ਖੋਜਾਂ ਦੇ ਲਈ ਕੁਝ ਵੀ ਕਰਦੇ ਹਾਂ ਤਾਂ ਸਾਨੂੰ ਜਾਨਵਰਾਂ ਤੇ ਰਿਸਰਚ ਕਰਨੀ ਪੈਂਦੀ ਹੈ, ਤਾਂ ਧਰਤੀ ਤੇ ਸਮਾਜ ਤੇ ਇੱਕ ਸਤਿਗੁਰੂ ਨੇ ਬਹੁਤ ਹੀ ਵੱਡਾ ਉਪਕਾਰ ਕੀਤਾ ਸਾਧ ਸੰਗਤ ਦੇ ਹੱਥ ਖੜੇ ਕਰਾ ਕੇ ਵੀ ਮਰਨ ਤੋਂ ਬਾਅਦ ਜਿਹੜਾ ਸਰੀਰ ਆਪਣਾ ਉਹ ਤਾਂ ਮਿੱਟੀ ਹੋਈ ਜਾਂਦਾ, ਤਾਂ ਇਸ ਨੂੰ ਆਪਾਂ ਕਿਉਂ ਨਾ ਰਿਸਰਚ ਦੇ ਤੌਰ ਤੇ ਡਾਕਟਰਾਂ ਨੂੰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਜਾਵੇ। ਉਸ ਤਹਿਤ ਪੂਜਨੀਕ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੀ ਪ੍ਰੇਰਣਾ ਤੇ ਚੱਲਦੇ ਹੋਏ ਅੱਜ ਭੈਣ ਪਰਮਜੀਤ ਕੌਰ ਇੰਸਾਂ ਦਾ ਜਿਹੜਾ ਸਰੀਰ ਆ ਲਖਨਊ ਮੈਡੀਕਲ ਕਾਲਜ ਦੇ ਲਈ ਦਾਨ ਕੀਤਾ ਗਿਆ ਜੀ।
ਕਿੰਨੀ ਉਮਰ ਸੀ ਜੀ?
ਉਮਰ ਇਹਨਾਂ ਦੀ ਚੁਤਾਲੀ ਸਾਲ ਸੀਗੀ ਜੀ।
ਹੋਰ ਪਰਿਵਾਰ 'ਚ ਕੌਣ ਸੀ?
ਪਰਿਵਾਰ 'ਚ ਇਹਨਾਂ ਦਾ ਬੇਟਾ, ਦੋ ਬੇਟੇ ਨੇ ਜੀ ਤੇ ਇਹਨਾਂ ਦੇ ਹਸਬੈਂਡ ਨੇ ਜੀ।
ਦੋ ਬੇਟੇ।
ਇਹ ਪ੍ਰੋਬਲਮ ਕੀ ਆਈ ਹੈਗੀ?
ਪ੍ਰੋਬਲਮ ਇਹਨਾਂ ਨੂੰ ਬੜੀ ਲੰਬੀ ਬਿਮਾਰੀ ਸੀਗੀ ਜੀ, ਬਹੁਤ ਦੇਰ ਤੋਂ ਬਿਮਾਰ ਚੱਲ ਰਹੇ ਸੀਗੇ, ਇੱਕ ਵਾਰ ਠੀਕ ਵੀ ਹੋ ਗਏ ਸੀਗੇ, ਪਰ ਅੱਜ ਮਾਲਕ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਜੀ।
ਕੀ ਕੀ ਫਾਰਮੈਲਿਟੀਜ਼ ਹੁੰਦੀਆਂ ਜਦੋਂ ਬੋਡੀ ਡੋਨੇਟ ਕਰਨੀ ਹੁੰਦੀ ਹੈ? ਕੋਈ ਕੀ ਕੀ ਕਿਹੜੇ ਕਿ
ਇਹ ਪਹਿਲਾਂ ਤਾਂ ਡੇਰਾ ਸੱਚਾ ਸੌਦਾ 'ਚ ਫਾਰਮ ਭਰੇ ਜਾਂਦੇ ਨੇ ਜੀ, ਜਿਵੇਂ ਹੁਣ ਅੱਜ ਇਹਨਾਂ ਦੀ ਬੋਡੀ ਡੋਨੇਟ ਕੀਤੀ ਹੈ, ਪਰਿਵਾਰ ਵੱਲੋਂ ਇੱਕ ਐਫੀਡੇਵਿਟ ਦਿੱਤਾ ਦਿੱਤਾ ਗਿਆ ਕਾਨੂੰਨੀ ਤੌਰ ਤੇ ਵੀ ਇਹ ਜਿਹੜੀ ਬੋਡੀ ਡੋਨੇਟ ਕੀਤੀ ਗਈ ਹੈ ਇਹ ਸਾਡੇ ਸਹਿਮਤੀ ਦੇ ਨਾਲ ਕੀਤੀ ਗਈ ਹੈ, ਇਹ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਹ ਇੱਕ ਐਫੀਡੇਵਿਟ ਦਿੱਤਾ ਜਾਂਦਾ ਜੀ।
ਕਿੰਨਵੀਂ ਬੋਡੀ ਹੈਗੀ ਹੈ? ਇਸ ਤੋਂ ਪਹਿਲਾਂ ਵੀ?
ਇਹ ਅਨੇਕਾਂ ਹੀ ਬੋਡੀਆਂ ਪਟਿਆਲੇ ਬਲਾਕ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਅਨੇਕਾਂ ਬੋਡੀਆਂ ਮੈਡੀਕਲ ਖੋਜਾਂ ਦੇ ਲਈ ਦਾਨ ਵੀ ਕੀਤੀਆਂ ਜਾ ਚੁੱਕੀਆਂ ਹਨ। ਕਈ ਮੈਡੀਕਲ ਕਾਲਜ ਤਾਂ ਅੱਜ ਹੱਥ ਖੜੇ ਕਰੀ ਬੈਠੇ ਨੇ ਵੀ ਪਹਿਲਾਂ ਅਸੀਂ ਤਰਸਦੇ ਹੁੰਦੇ ਸੀ ਬੋਡ- ਬੋਡੀਆਂ ਨੂੰ, ਪਰ ਗੁਰੂ ਜੀ ਵੱਲੋਂ ਜਿਹੜਾ ਉਪਕਾਰ ਕੀਤਾ ਗਿਆ ਰਿਸਰਚ ਦੇ ਲਈ ਤਾਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਜੋ ਆਮ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਕਿਵੇਂ ਦੇਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।